ਕਈ ਭਰਾ ਕਮੈਂਟ ਕਰਦੇ ਸੀਗੇ ਭਈ ਹੁਣ ਵੀਡੀਓ ਬਣਾਉਣੀਆਂ ਛੱਡ ਗਏ ਤੁਸੀਂ, ਵੀ ਸਿਮਰਨ ਹੁਣ ਵੀਡੀਓ ਨਹੀਂ ਬਣਾਉਂਦਾ ਗਾ। ਤੇ ਲਓ ਭਾਈ, ਹੁਣ ਆਪਾਂ ਤੁਹਾਨੂੰ, ਮੈਂ ਵੀ ਆ ਗਿਆ ਵੀਡੀਓ ਦੇ ਵਿੱਚ ਤੇ ਤੁਹਾਨੂੰ ਸਾਰੇ ਨਗ ਵੀ ਦਿਖਾਤੇ। ਹਾਂ, ਆਪਣੇ ਕੋਲੇ ਬਰੀਡ ਆ ਗਈ ਤੇ ਮੈਂ ਵੀ ਫਿਰਦਾ।
ਤੇ ਇਹਨਾਂ 'ਚੋਂ ਵਧੀਆ ਕਿਹੜੀ ਲੱਗਦੀ ਹੈ?
ਵਧੀਆ, ਦੋਵੇਂ ਵਧੀਆ। ਜੇ ਆਪਾਂ ਕਹਿ ਦਈਏ ਚੱਕਣ ਜੇ ਨੂੰ, ਉਹ ਤਾਂ ਆਹੀ ਵਧੀਆ ਹੈਗੀ, ਬਰਬਰੀ ਵਧੀਆ। ਪਰ ਵੇਖ ਸਕਦੇ ਆ, ਰੌਣਕ ਤਾਂ ਫਿਰ ਦੋਵਾਂ ਨਾਲ ਹੀ ਲੱਗਦੀ ਆ। ਘੈਂਟ ਤਾਂ ਦੋਵੇਂ ਹੀ ਆ। ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਆਪਣੇ ਜਾਨਵਰ ਦੇਖ ਲਓ, ਕੱਲ ਦੁਪਹਿਰੇ ਜੀ ਮੀਂਹ ਆਇਆ ਸੀਗਾ, ਉਦੋਂ ਪਾਪਾ ਡਿਊਟੀ ਤੇ ਆ ਕੇ ਇਹਨਾਂ ਨੂੰ ਅੰਦਰ ਕਰਤਾ। ਤੇ ਅੰਦਰ ਦਾ ਫਿਰ ਪਤਾ ਹੀ ਆ, ਅੰਦਰ ਦਾ ਕਿਹੋ ਜਿਹੇ ਪੱਠੇ ਪੈਂਦੇ ਹੁੰਦੇ ਹੈਗੇ। ਖੁਰਲੀਆਂ ਚਲੋ ਆਪਣੇ ਤਿੰਨ ਚਾਰ ਖੁਰਲੀਆਂ ਹੈਗੀਆਂ, ਖੁਰਲੀਆਂ ਰੱਖ ਕੇ ਪੱਠੇ ਪਾਤੇ, ਪਰ ਉਹ ਫਿਰ ਹਨਾ ਗੱਲ ਨਹੀਂ ਬਣਦੀ, ਕਿੱਥੇ ਤਾਂ ਬਾਹਰ ਵਿਹੜੇ 'ਚ ਵਾੜੀ 'ਚ ਛੱਡਤੀਆਂ, ਸਾਰਾ ਦਿਨ ਖਾਈ ਪੀ ਗਈਆਂ। ਤੇ ਹੁਣ ਪਾਪਾ ਲੈ ਕੇ ਆਏ ਸੀਗੇ, ਪੱਠੇ ਵੱਢ ਕੇ ਲਿਆਏ ਆ, ਰੇਹੜੀ ਭਰੀ ਖੜੀ ਆ ਤੇ ਇਹਦੇ ਤੇ ਛੱਡਤੀਆਂ, ਕਿਉਂਕਿ ਆਵੇ ਹੁਣ ਭੱਜੀਆਂ ਫਿਰਦੀਆਂ, ਪਾਣੀ ਪੀ ਲੈਣਗੀਆਂ, ਹਰਾ ਖਾ ਲੈਣਗੀਆਂ। ਨੀਰਾ ਆਪਾਂ ਇਸ ਕਰਕੇ ਨਹੀਂ ਪਾਇਆ, ਤੇ ਨੀਰੇ 'ਚ ਨਾ ਰੇਤਾ ਬਾਹਲਾ ਆਇਆ ਐਤਕੀ, ਤੇ ਫਿਰ ਉਹ ਨੀਰਾ ਤਾਂ ਕੱਲ ਚਲੋ ਪਾਇਆ ਹੀ ਪਿਆ ਗਾ, ਰੇਤਾ ਬਾਹਲਾ ਕਰਕੇ ਉਹ ਤੇ ਟਾਈਮ ਲੱਗਣਗਾ, ਦਾਣਾ ਦਾਣਾ ਚੁਗਣਾ ਰੇਤੇ ਦੇ ਵਿੱਚ, ਉਹਦਾ ਫਿਰ ਔਖਾ ਹੀ ਹੈਗਾ। ਤਾਂ ਕਰਕੇ ਆਪਾਂ ਐਤਕੀ ਹਰੇ ਤੇ ਛੱਡਤੀਆਂ, ਕਿਉਂਕਿ ਆਪਾਂ ਕਹਿੰਦੇ ਹੁੰਦੇ ਨਾ ਮੀਂਹ ਦੇ ਵਿੱਚ ਹਰਾ ਨਹੀਂ ਪਾਉਂਦੇਗੇ, ਪਰ ਉਹ ਹੁਣ ਆਪਾਂ ਕਹਿ ਸਕਦੇ ਮਜਬੂਰੀ ਹੈਗੀ, ਨੀਰੇ 'ਚ ਰੇਤਾ ਬਾਹਲਾ ਗਾ। ਤੇ ਪਰ ਹਰਾ ਹੁਣ ਖਾ ਕੇ ਰੱਜ ਲੈਣਗੀਆਂ, ਭੱਜ ਨੱਸ ਲੈਣਗੀਆਂ, ਹੱਡ ਹੁੱਡ ਖੋਹ ਲੈਣਗੀਆਂ, ਕਿਉਂਕਿ ਕੱਲ ਦੁਪਹਿਰ ਦੀਆਂ ਤਾੜੀਆਂ ਇਹ ਬੰਨੀਆਂ, ਬੱਚੇ ਪਿੰਜਰੇ 'ਚ ਤਾੜੇ ਆ। ਹੁਣ ਉਹ ਵੇ, ਉਹਦਾ ਡੇਕ ਤੇ ਲੱਗੀ ਪਈ ਆ ਰੂਬੀ ਵੀ ਇੱਥੇ, ਜੂਲੀ ਆ ਫਿਰਦੀ ਭੱਜੀ। ਨੂਰੀ ਵੀ ਕੱਲ ਦੁਪਹਿਰ ਦੀ ਤਾੜੀ ਹੈਗੀ, ਇਹ ਵੀ ਇਹਦੇ ਡਾਟ ਪਈ ਜਾਂਦੇ ਸੀਗੇ, ਛੇਤੀ ਛੱਡੋ। ਪਿੰਜਰੇ 'ਚ ਭਾਵੇਂ ਜਿੰਨੇ ਮਰਜ਼ੀ ਹਰੇ ਪਾਈ ਚੱਲੀਏ, ਉੱਤੇ ਸਿੱਟ ਦਈਏ, ਨੀਰਾ ਪਾ ਦਈਏ, ਉਹ ਗੱਲ ਨਹੀਂ ਬਣਦੀ ਜਿਵੇਂ ਖੁੱਲੀਆਂ ਗਿੱਝੀਆਂ, ਖੁੱਲੇ ਤੁਰ ਫਿਰ ਕੇ ਖਾਣ, ਰੱਜਣਗੀਆਂ ਤੇ ਇਹ ਆਈਂ। ਬਾਕੀ ਬੱਕਰੀਆਂ ਚੋਣ ਵਾਲੀਆਂ ਜਿਹੜੀਆਂ ਚੋਈਆਂ ਜਾਣਗੀਆਂ। ਰੇਹੜੀ ਆਪਾਂ ਵਿਹੜੇ ਦੇ ਵਿਚਾਲੇ ਕਰਾਂਗੇ, ਇੱਥੇ ਲੋਟ ਨਹੀਂ ਆਉਂਦੀ ਗੀ। ਬੱਕਰੀਆਂ ਇੱਕ ਦੂਜੇ ਦੇ ਹੇਠਾਂ ਉੱਤੇ ਜਿਹੇ ਚੜੀ ਜਾਂਦੀਆਂ, ਥਾਂ ਥੋੜਾ ਕਰਕੇ ਵਿਹੜੇ ਦੇ ਵਿਚਾਲੇ ਲਾ ਦਿੰਨੇ ਆਂਗੇ, ਸੁੱਖ ਨੂੰ ਖਾਈ ਜਾਣਗੀਆਂ ਚਾਰ ਚਫੇਰਿਓਂ। ਇੱਕ ਉੱਥੇ ਕਿੱਲਾ ਜਿਹਾ ਆ ਗਿਆ ਸੀਗਾ, ਉਹ ਠੇਡੇ ਖਾਈ ਜਾਂਦੀਆਂ ਸੀ ਉਹਦੇ ਤੇ ਉੱਥੇ ਤਾਂ। ਆਹ ਵੱਡੀ ਬੱਕਰੀ ਨੂੰ ਆਦਤ ਆ ਗਈ ਇਹਦੇ ਕਿੱਲੇ ਤੇ ਖੜਨ ਦੀ, ਇਹ ਇੱਥੇ ਹੀ ਖੜੀ ਹੈਗੀ। ਕਦੇ ਆਪਾਂ ਇਹ ਹਨਾ ਵਿਹੜੇ 'ਚ ਨਹੀਂ ਛੱਡੀਆਂ, ਇੱਕ ਕੱਲ ਦੀਆਂ ਬੰਨੀਆਂ ਕਰਕੇ ਹੁਣ ਇਹਨਾਂ ਨੂੰ ਆਏਂ ਆ ਕਿ ਅਸੀਂ ਛੇਤੀ ਵਾੜੀ 'ਚ ਜਾਈਏ ਜਾਂ ਆਪਦੇ ਆਪਦੇ ਥਾਵਾਂ ਤੇ ਜਾਈਏ। ਇਹ ਰੇਹੜੀ ਤੇ ਤਾਂ ਚਲੋ ਦੋ ਚਾਰ ਲੱਗੀਆਂ ਗੀਆਂ। ਆਹ ਵੱਡੀ ਬੱਕਰੀ ਹੈ ਜਿਹੜੀ ਆ ਚਿੱਟੀ, ਇਹ ਆਪਦੇ ਥਾਵਾਂ ਤੇ ਹੌਲੀ ਹੌਲੀ ਖੜ ਕੇ ਖੜ ਜਾਂਦੀਆਂ, ਜਦੋਂ ਬੰਨ੍ਹਦੇ ਨਹੀਂ ਉਦੋਂ ਤੁਰ ਪੈਂਦੀਆਂ ਅੱਗੇ ਪਿੱਛੇ। ਜਾਂ ਜਿਹੜੀਆਂ ਰੂਬੀ ਵਰਗੀਆਂ ਫਿਰਦੀਆਂ, ਰੂਬੀ ਜੂਲੀ, ਉਹ ਭੱਜ ਕੇ ਵਾੜੀ ਨਹੀਂ ਜਾਂਦੀਆਂ, ਉਹ ਗੇਟ ਬੰਦ ਆ, ਉੱਥੋਂ ਫੇਰ ਮੁੜ ਆਉਂਦੀਆਂ। ਰੇਹੜੀ ਤੇ ਵੀ ਨਹੀਂ ਲੱਗਦੀਆਂ, ਵੀ ਅਚੰਭੇ ਜਿਹੇ 'ਚ ਫਿਰਦੀਆਂ, ਵਿਹੜੇ 'ਚ ਕਦੇ ਭੱਜੀਆਂ ਨਹੀਂ ਕਰਕੇ। ਛੋਟੇ ਹੁੰਦੇ ਤਾਂ ਚਲੋ ਭੱਜੇ ਫਿਰਦੇ ਸੀਗੇ, ਹੁਣ ਤਾਂ ਇਹ ਵਾੜੀ 'ਚ ਆ, ਇੱਥੇ ਹੁੰਦੀਆਂ ਤੇ ਤਾਂ ਕਰਕੇ ਅਚੰਭਾ ਜਿਹਾ ਇਹਨਾਂ ਨੂੰ। ਇਹ ਆਪਦੇ ਥਾਂ ਤੇ ਟਿਕਾਣੇ ਤੇ ਆ ਕੇ ਬੱਕਰੀ ਇੱਥੇ ਦੁੱਧ ਚੁੰਘਾਉਂਦੀ ਹੈ ਤੇ ਖੜੀ ਆ। ਲਓ, ਇੱਕ ਐਤਕੀ ਚਲੋ ਰੱਬ ਦੀ ਕਿਰਪਾ ਰਹੀ, ਆਪਣੇ ਕਾਫੀ ਨਗ ਸੀਗੇ ਤੇ ਰੱਬ ਦੀ ਕਿਰਪਾ ਨਾਲ ਸਾਰੇ ਵਿਕ ਗਏ, ਚੰਗੇ ਨਗ ਸੀਗੇ। ਹੁਣ ਤਾਂ ਇੱਕ ਦੋ ਕੁ ਨਗ ਹੀ ਰਹਿ ਗਏ ਹੈਗੇ ਜਿਹੜੇ ਵੇਚਣ ਵਾਲੇ ਆ, ਬਾਕੀ ਤਾਂ ਆਲਮੋਸਟ ਸਾਰੇ ਨਗ ਵਿਕ ਗਏ।
ਬਾਕੀ ਵੇਖ ਲਓ ਹੁਣ ਬੱਕਰੀਆਂ ਛੱਡੀਆਂ ਗਈਆਂ ਤੇ ਵਿਹੜੇ 'ਚ ਰੌਣਕ ਲੱਗੀ ਪਈ ਆ। ਪਹਿਲਾਂ ਮੈਨੂੰ ਤਾਂ ਲੱਗਦਾ ਵਿਹੜੇ ਬੱਕਰੀਆਂ ਜਦੋਂ ਅੰਦਰ ਸੀਗੀਆਂ, ਵਿਹੜੇ ਸੁੰਨਾ ਸੁੰਨਾ ਜਿਹਾ ਹੋ ਗਿਆ ਸੀ, ਖਾਲੀ ਖਾਲੀ ਜਿਹਾ। ਤੇ ਹੁਣ ਜਿਵੇਂ ਕਹਿੰਦੇ ਵਿਆਹ ਵਾਲਾ ਘਰ ਬਣਿਆ ਪਿਆ, ਕਦੇ ਉੱਧਰ ਭੱਜ ਗਈ, ਕਦੇ ਕੋਈ ਉੱਧਰ ਭੱਜ ਗਈ, ਤੇ ਵਧੀਆ ਰੌਣਕ ਲਾਈ ਬੈਠੀਆਂ। ਉਹ ਟਿੱਡਾ ਜਿਹਾ ਹੁਣ ਪੰਗੇ ਲਈ ਜਾਂਦਾ ਹੈਗਾ। ਉਹ ਬੱਕਰਾ ਬਹੁਤ ਵਧੀਆ ਆਪਣਾ। ਉਹ ਬੱਕਰਾ ਆਪਣਾ ਘੈਂਟ ਹੈਗਾ, ਕਿਵੇਂ ਆਪਾਂ ਕਹਿ ਸਕਦੇ ਹਾਂ, ਕੁਆਲਿਟੀ ਦਾ ਤਾਂ ਘੈਂਟ ਹੀ ਘੈਂਟ ਹੈਗਾ, ਪਰ ਉਹ ਦਿਮਾਗ ਬਹੁਤ ਆ ਬੱਕਰੇ ਦਾ ਉਹਦਾ। ਜਿਵੇਂ ਆਪਾਂ ਕਹਿ ਦਈਏ ਸ਼ਰਾਰਤੀ ਆ, ਖਾ ਲੈਂਦਾ, ਲੇਟ ਜਾਂਦਾ, ਪੈ ਜਾਂਦਾ। ਕਦੇ ਜਦੋਂ ਇਹਨੂੰ ਝਿੜਕ ਦਈਏ ਫਿਰ ਮੰਮਾ ਦੇ ਪੈਰਾਂ 'ਚ ਵੱਜੂਗਾ ਕਿ ਉੱਥੇ ਇਹਨੂੰ ਐਂ ਆ ਕਿ ਇਹ ਕੁੱਟੂਗਾ, ਇਹ ਮੈਂ ਕਦੀ ਮਾਰ ਨਾ ਦੇਵੇ, ਮੰਮਾ ਦੇ ਲੱਤਾਂ 'ਚ ਜਾ ਕੇ ਵੜ ਜੂ। ਇੱਥੇ ਖੜਾ ਸੀਗਾ, ਡਰੈਗਨ ਫਰੂਟ ਜੇ ਲਾਇਆ, ਇਹਨੂੰ ਮੂੰਹ ਮਾਰਦਾ ਸੀ, ਮੈਨੂੰ ਝਿੜਕ ਜੇ ਦਿੱਤਾ ਪੈਰਾਂ ਜਿਹਾ ਨਾਲ ਤੇ ਜਾ ਕੇ ਮੰਮਾ ਗੋਹਾ ਚੱਕੀ ਜਾਂਦੀ ਸੀ, ਉਹਦੇ ਪੈਰਾਂ ਕੋਲੇ ਖੜ ਗਿਆ। ਇੱਥੇ ਸੇਫ ਆ, ਇੱਥੇ ਛਿੱਤਰ ਨਹੀਂ ਪੈਣੇ ਮੇਰੇ, ਕਿ ਮੈਂ ਉੱਥੇ ਪੰਗੇ ਲੈਂਦਾ ਸੀ। ਬਾਕੀ ਆਪਾਂ ਕਹਿੰਦੇ ਨਾ ਦਿਮਾਗ ਬਹੁਤ ਹੈ ਇਹਦਾ। ਕੱਲ੍ਹ ਦਾ ਬੱਝਿਆ ਕਰਕੇ ਹੁਣ ਖੁੱਲ੍ਹ ਮਿਲੀ ਆ ਕਿ ਹੁਣ ਇਹ ਹਰੇਕ ਨਾਲ ਜਿਵੇਂ ਕਹਿੰਦੇ ਆਡਾ ਲਾਊਗਾ, ਹਰੇਕ ਨੂੰ ਢੁੱਡਾਂ ਨਾਲ ਵੰਗਾਰੂਗਾ। ਪਰ ਜਿਵੇਂ ਕਹਿੰਦੇ ਕੁਆਲਿਟੀ ਦਾ ਵੀ ਚੰਗਾ ਹੈਗਾ, ਬਹੁਤ ਸੋਹਣਾ ਬੱਕਰਾ ਆਪਣਾ ਰੱਖਿਆ ਬਰੀਡਰ। ਇਹਨਾਂ ਨੂੰ ਇੱਕ ਵਾਰੀ ਰਜਾ ਕੇ ਤੇ ਇਹ ਤੋਂ ਬਾਅਦ ਚ ਆਪਾਂ ਬੀਟਲ ਬੱਕਰੀਆਂ ਵੀ ਛੱਡਾਂਗੇ। ਚਲੋ ਉਹਨਾਂ ਦੇ ਤਾਂ ਫਾਰਮ 'ਚ ਹੀ ਆ, ਉਹ ਤਾਂ ਚੱਲ ਖਾ ਪੀ ਲੈਂਦੀਆਂ, ਪਰ ਇੱਕ ਵਾਰੀ ਛੱਡ ਦਿਆਂਗੇ ਹਰੇ ਹੁਰੇ ਤੇ ਆਪਦਾ ਖਾ ਲੈਣਗੀਆਂ, ਹੱਡ ਪੈਰ ਖੋਲ ਲੈਣਗੀਆਂ। ਬਾਕੀ ਆਪਾਂ ਹੁਣ ਦੇਖ ਲੈਂਦੇ ਹਾਂ, ਛੱਡ ਕੇ ਲਿਆਉਣਾ ਹੀ ਆ ਮੈਂ। ਉਹ ਤਾਂ ਚੱਲ ਐਂ ਹੁੰਦਾ ਗਾ, ਉਹ ਮੇਰੀ ਛੋਟੀਆਂ ਉਹਨਾਂ ਨਾਲ ਪੰਗੇ ਲੈਣ ਲੱਗ ਪੈਂਦੀਆਂ, ਉਹ ਤਕੜੀਆਂ ਗੀਆਂ ਤੇ ਸਿੱਟ ਲੈਂਦੀਆਂ ਵੱਡੀਆਂ ਬੱਕਰੀਆਂ। ਜੇ ਆ ਗਈਆਂ ਤਾਂ ਆਜੋ ਬਈ, ਇਹ ਵੀ ਟਿਕੀਆਂ ਬੈਠੀਆਂ ਹੁਣ ਤਾਂ। ਆਜੋ ਵੱਡੀਏ, ਤੂੰ ਆ ਪਹਿਲਾਂ। ਆਜੋ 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 ਆਜੋ। ਇਹ ਵੀ ਚੱਲ ਢਿੱਡ ਭਰ ਲੈਣਗੀਆਂ, ਇਹਨਾਂ ਨੂੰ ਤਾਂ ਚੱਲ ਨੀਰਾ ਸੀਗਾ ਪੂਰਾ ਪਾਇਆ ਵੀ ਆਈ ਅੰਦਰ ਕਰਕੇ ਥਾਂ ਵਾਧਾ ਉੱਥੇ। ਇਹ ਆਪਣੇ ਆ ਗਏ ਬੀਟਲਾਂ ਦੇ ਨਗ। ਹੁਣ ਤੁਸੀਂ ਵੇਖੋ ਕਿੰਨੀ ਰੌਣਕ ਲੱਗ ਗਈ ਆ ਵਿਹੜੇ ਦੇ ਵਿੱਚ, ਦੇਖ ਸਕਦੇ ਆ। ਤੇ ਕਮੈਂਟ ਕਰਕੇ ਦੱਸਿਓ ਕਿਹੜੇ ਕਿਹੜੇ ਭਰਾ ਨੂੰ ਐਂ ਵਿਹੜਾ ਭਰਿਆ ਆ ਸੋਹਣਾ ਲੱਗਦਾ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਤੇ ਵੇਖੋ ਹਨਾ ਸੋਹਣਾ ਲੱਗਦਾ ਵਿਹੜਾ, ਕਿੰਨਾ ਰੌਣਕੀ ਜਿਹਾ ਹੋ ਗਿਆ ਭਰਿਆ। ਜਿਹੜੀਆਂ ਨਹੀਂ ਡਰਦੀਆਂ ਉਹ ਪੰਗੇ ਲਈ ਜਾਂਦੀਆਂ ਰੂਬੀ ਵਰਗੀਆਂ, ਤੇ ਜਿਨ੍ਹਾਂ ਨੂੰ ਹੁਣ ਖਾਣ 'ਚ ਮਸਤ ਆ ਆਪਦੇ ਆਪ 'ਚ, ਉਹ ਆਪਦੀ ਡੇਕ ਖਾਈ ਜਾਂਦੀਆਂ। ਪੰਗੇ ਲੈਣ ਵਾਲੀਆਂ ਪੰਗੇ ਲਈ ਜਾਂਦੀਆਂ ਹੁਣ ਛੋਟੀਆਂ ਨਾਲ। ਆਪਾਂ ਕਹਿ ਦਿੰਦੇ ਆ ਕਿ ਹਨਾ, ਮੈਂ ਕਹਿੰਦਾ ਸੀਗਾ ਕਿ ਪਹਿਲਾਂ ਇਹ ਲੜਨਗੀਆਂ, ਵੱਡੀਆਂ ਮਾਰਨਗੀਆਂ, ਪਰ ਉਹ ਛੋਟੀਆਂ ਮਾਰੀ ਜਾਂਦੀਆਂ। ਅੱਜ ਮੀਂਹ ਦਾ ਇੱਕ ਹੋਰ ਫਾਇਦਾ ਹੋ ਗਿਆ ਕਿ ਠੰਡ ਹੋ ਗਈ, ਆਪਾਂ ਇਹਨਾਂ ਨੂੰ ਬਾਹਰ ਕੱਢ ਕੇ ਲਿਆਂਦੀਆਂ। ਮਾਹੌਲ ਬਹੁਤ ਸੋਹਣਾ ਬਣਿਆ ਪਿਆ। ਆ ਦੋਵੇਂ ਨਸਲਾਂ ਬਾਹਰ ਕੱਢ ਲਿਆਂਦੀਆਂ, ਮੀਂਹ ਪਿਆ ਸੀ, ਠੰਡ ਹੋ ਗਈ, ਬਹੁਤ ਘੈਂਟ ਮਾਹੌਲ ਬਣਿਆ ਪਿਆ, ਸੋਹਣਾ ਗਾ। ਆਪਣੀ ਇੱਕ ਇੱਥੇ ਆਹ ਬੱਕਰੀ ਫਿਰਦੀ ਹੈਗੀ ਆ ਕਾਲੀ ਚਿੱਟੇ ਮੂੰਹ ਵਾਲੀ, ਫੜਦੇ ਮੈਂ ਦਿਖਾਉਣਾ ਫੜ ਕੇ, ਆ ਜਾ। ਤੇ ਆਹ ਬੱਕਰੀ ਆਪਣੀ ਹੈਗੀ ਆ ਦਿਨਾਇਆ ਤੇ ਸੂਣ ਵਾਲੀ ਆ।
ਇਹ ਤੁਸੀਂ ਵੇਖਿਆ ਹੋਊਗਾ ਪਿਛਲੀ ਵਾਰ ਇਹਦਾ ਭਲਵਾਨ ਸੀਗਾ ਬੱਚਾ, ਆਪਣੇ ਹੈਗੇ ਚੈਨਲ ਤੇ ਵੀਡੀਓ ਭਲਵਾਨ। ਇਹ ਬੱਕਰੀ ਦਾ ਰਿਜ਼ਲਟ ਬਹੁਤ ਵਧੀਆ, ਦੁੱਧ ਵੀ ਚੰਗਾ ਇਹਦੇ ਥੱਲੇ। ਬਾਕੀ ਠੀਕ ਆ, ਬੱਕਰੀ ਬਹੁਤ ਸੋਹਣੀ ਆ, ਬੱਚੇ ਵੀ ਬਹੁਤ ਘੈਂਟ ਹੁੰਦੇ ਆ ਇਹਦੇ। ਹੁਣ ਵੀ ਫਿਰ ਇਹ ਆ ਗਏ ਦਿਨਾਂ ਆ ਤੇ ਸੂਣ ਵਾਲੀ, ਦੇਖਦੇ ਆ ਕਿ ਕਿਹੋ ਜਿਹਾ ਰਿਜ਼ਲਟ ਕੱਢਦੀ ਆ ਇਹ। ਬੱਦਲਵਾਈ ਜੀ ਕਰਕੇ ਹੁਣ ਕਣੀਆਂ ਫੇਰ ਡਿੱਗਣ ਲੱਗ ਪਈਆਂ, ਭੂਰ ਜੀ ਪੈਣ ਲੱਗ ਪਈ ਹੈਗੀ। ਹੁਣ ਇਹਨਾਂ ਨੂੰ ਕਹਿਣੇ ਆ ਖਾ ਲਓ ਛੇਤੀ ਛੇਤੀ, ਜੇ ਭਾਰਾ ਮੀਂਹ ਆ ਗਿਆ ਫਿਰ ਅੰਦਰ ਜਾਣਾ ਪਊਗਾ।
ਸਿਮਰਨ, ਇੱਕ ਵੀ ਜਿਹੜੇ ਬਰੀਡ ਦੇ ਵਿੱਚ ਕੰਮ ਕਰੀ ਜਾਂਦੇ ਆ ਹਨਾ, ਬਰਬਰੀ ਹੋ ਗਈ, ਬੀਟਲ ਹੋ ਗਈ, ਤੇ ਇਹਨਾਂ 'ਚੋਂ ਵਧੀਆ ਕਿਹੜੀ ਲੱਗਦੀ ਹੈ?
ਹਾਂ, ਵਧੀਆ, ਦੋਵੇਂ ਵਧੀਆ। ਜੇ ਆਪਾਂ ਕਹਿ ਦਈਏ ਚੱਕਣ ਜੇ ਨੂੰ, ਉਹਦਾ ਆਹੀ ਵਧੀਆ ਹੈਗੀ ਬਰਬਰੀ ਵਧੀਆ, ਪਰ ਵੇਖ ਸਕਦੇ ਆ ਰੌਣਕ ਤਾਂ ਫਿਰ ਦੋਵਾਂ ਨਾਲ ਹੀ ਲੱਗਦੀ ਆ। ਘੈਂਟ ਤਾਂ ਦੋਵੇਂ ਹੀ ਆ, ਦੁੱਧ ਨੂੰ ਦੋਵੇਂ ਵਧੀਆ। ਦੁੱਧ ਤਾਂ ਆਪਣੀਆਂ ਬਰਬਰੀਆਂ ਦਾ ਵੀ ਬਹੁਤ ਆ।
ਠੀਕ, ਸਹੀ ਗੱਲ ਆ, ਆਪਾਂ ਤਾਂ ਬਰਬਰੀਆਂ ਦੀ ਵੀ ਚੋ ਕੇ ਚਾਹ ਕਰੀ ਜਾਂਦੇ ਆ ਹਨਾ, ਪੂਰੀਆਂ ਕੱਦ ਕਾਠ ਵਾਲੀਆਂ ਬੱਕਰੀਆਂ ਵਧੀਆ।
ਹਾਂ, ਆਪਣੀ ਤਾਂ ਬਾਰੀ ਦਾ ਬਹੁਤ ਦੁੱਧ ਆਪਾਂ ਘਰੇ ਵਰਤਦੇ ਆ ਦੁੱਧ ਇਹਨਾਂ ਦਾ।
ਬਾਕੀ ਜਿਵੇਂ ਹੁਣ ਨਵੇਂ ਬੰਦੇ ਨੇ ਸ਼ੁਰੂ ਕਰਨਾ ਹਨਾ, ਉਹਦੇ ਵਾਸਤੇ ਤਾਂ ਕੇਰਾਂ ਉਹ ਬਰਬਰੀ ਰੱਖ ਲਿਆ ਹਨਾ, ਵਧੀਆ, ਨਾਲੇ ਪਾਲਣੀ ਸੌਖੀ ਆ ਉਹ ਬੰਦੇ ਨੂੰ।
ਹਾਂ, ਉਹਦਾ ਬਰਬਰੀ ਰੱਖੇ ਕਿਉਂਕਿ ਹਾਂ
ਵੀ ਕਈਆਂ ਨੂੰ ਤਾਂ ਐਂ ਲੱਗਦਾ ਹੋਊਗਾ ਭਰਾਵਾਂ ਨੂੰ ਵੀ ਯਾਰ ਗੰਦ ਜਿਹਾ ਮਾਰੀ ਜਾਂਦੇ ਵਿਹੜੇ ਦੇ ਵਿੱਚ ਹਨਾ, ਵੀ ਕੀ ਇਹਨਾਂ ਨੇ ਜਲੂਸ ਜਿਹਾ ਕੱਢਿਆ, ਪਰ ਸਾਨੂੰ ਨਹੀਂ ਲੱਗਦਾ ਗਾ। ਸਿਮਰਨ ਲੱਗਦਾ ਸਿਮਰਨ ਤੈਨੂੰ ਜਲੂਸ, ਇਹ ਜਲੂਸ ਜਿਹਾ ਲੱਗਦਾ ਕੱਢਿਆ ਪਿਆ?
ਕਿਵੇਂ? ਨਹੀਂ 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 ਨਹੀਂ, ਜਲੂਸ ਕਾਹਦਾ? ਪਹਿਲਾਂ ਤਾਂ ਵਿਹੜਾ ਹੀ ਖਾਲੀ ਖਾਲੀ ਜਿਹਾ ਸੀਗਾ, ਹੁਣ ਰੌਣਕ ਹੋਈ ਪਈ ਆ।
ਹਾਂ,
ਹੱਥ 'ਚ ਹੀ ਨਹੀਂ ਆਉਂਦੀ। ਹਾਂ, ਆਹ ਖੜੀ ਹੈ ਨਾ ਨੂਰੀ ਵੀ ਹੁਣ ਤਾਂ ਵਾਹਵਾ ਵੱਡੀ ਹੋਈ ਫਿਰਦੀ ਹੈਗੀ ਰੂਬੀ ਦੀ। ਕਈ ਭਰਾ ਕਮੈਂਟ ਕਰਦੇ ਸੀਗੇ ਭਈ ਹੁਣ ਵੀਡੀਓ ਬਣਾਉਣੀਆਂ ਛੱਡ ਗਏ ਤੁਸੀਂ, ਵੀ ਸਿਮਰਨ ਹੁਣ ਵੀਡੀਓ ਨਹੀਂ ਬਣਾਉਂਦਾ ਗਾ। ਤੇ ਲਓ ਭਈ ਹੁਣ ਆਪਾਂ ਤੁਹਾਨੂੰ, ਮੈਂ ਵੀ ਆ ਗਿਆ ਵੀਡੀਓ ਦੇ ਵਿੱਚ ਤੇ ਤੁਹਾਨੂੰ ਸਾਰੇ ਨਗ ਵੀ ਦਿਖਾਤੇ। ਹਾਂ, ਆਪਣੇ ਕੋਲੇ ਬਰੀਡ ਆ ਗਈ ਤੇ ਮੈਂ ਵੀ ਫਿਰਦਾ। ਤੇ ਹਾਂ, ਨੀਰੇ ਦੀ ਥਾਂ ਤੇ ਅੱਜ ਆਪਾਂ ਹਰਾ ਚਾਰਾ ਪਾਇਆ ਗਾ। ਨੀਰੇ 'ਚ ਰੇਤਾ ਕਰਕੇ ਅੰਦਰ ਥੋੜ੍ਹਾ ਜਿਹਾ ਉੱਥੇ ਕੰਧ ਗਾਣੀ ਚੱਜ ਜੇ ਨਾਲ ਬੰਨੀਆਂ ਕਰਕੇ ਇੱਕ ਜਾਂ ਬੱਚੇ ਪਿੰਜਰੇ 'ਚ ਹੁੰਦੇ ਹੈਗੇ। ਆਪਣੀਆਂ ਜਦੋਂ ਦੀਆਂ ਬੀਟਲਾਂ ਛੱਡੀਆਂ ਇਹ ਤਾਂ ਬਸ ਇਹਨਾਂ ਨੂੰ ਤਾਂ ਡੇਕ ਹੀ ਚਾਹੀਦੀ ਆ ਹੁਣ। ਇਹ ਉਦੋਂ ਦੀਆਂ ਹੀ ਲੱਗੀਆਂ ਪਈਆਂ ਡੇਕ ਤੇ, ਇਹਨਾਂ ਨੂੰ ਕਾਫੀ ਟਾਈਮ ਹੋ ਗਿਆ ਹੁਣ ਡੇਕ ਨਿਬੇੜ ਕੇ ਜਾਣਗੀਆਂ ਥੱਲਿਓਂ ਥੱਲਿਓਂ ਤਾਂ। ਆਪਣਾ ਆਹ ਇੱਕ ਬਰੀਡਰ ਫਿਰਦਾ ਹੈਗਾ ਬਰਬਰੀ, ਇਹ 4.5 ਮਹੀਨਿਆਂ ਦਾ ਹੋ ਗਿਆ, ਹੈਵੀ weight ਆ ਪੂਰਾ, ਘੋਨਾ ਹੈਗਾ ਜਿਹਨੂੰ ਮੁੰਡਾ ਕਹਿੰਦੇ ਨਾ ਆਪਾਂ, ਚਾਹੇ ਕਿਹੜੀ ਭਾਸ਼ਾ 'ਚ ਕਹਿੰਦੇ, ਕਿੱਥੇ ਏਰੀਏ 'ਚ,
ਸਾਰੇ ਬਾਹਰਲੀਆਂ ਸਟੇਟਾਂ ਵਾਲੇ ਇਹੀ ਕਹਿੰਦੇ ਆ।
ਬਾਹਰਲੀਆਂ ਸਟੇਟਾਂ 'ਚ ਇਹਨੂੰ ਕਹਿੰਦੇ ਆ ਮੁੰਡਾ। ਕਈ ਵਾਰ ਪਾਪੇ ਨੂੰ ਫੋਨ ਆਇਆ ਸੀਗਾ, ਕਹਿੰਦੇ ਤੁਸੀਂ ਮੁੰਡਾ ਵੇਚਣਾ ਤਾਂ ਇਹਨੂੰ ਕਹਿੰਦੇ ਆ ਮੁੰਡਾ। ਕਈ ਹੋਰਲੇ ਸਟੇਟਾਂ 'ਚ ਆਪਾਂ ਕਹਿ ਦਿੰਦੇ ਹਾਂ ਘੋਨਾ ਬੱਕਰਾ, ਘੋਨਾ ਬਰੀਡਰ। ਤੇ ਇਹ ਵੀ ਬਹੁਤ ਘੈਂਟ ਕੁਆਲਿਟੀ 'ਚ ਫਿਰਦਾ। ਕਈ ਭਰਾ ਮੰਗਦੇ ਸੀਗੇ, ਪਰ ਇਹ ਰੱਖਿਆ ਹੋਇਆ ਆਪਣਾ।
ਇਹ ਇਕੱਲਾ ਪਾਲਿਆ ਹੋਇਆ ਹੈਗਾ, ਦੋ ਭੈਣ ਭਰਾ ਸੀਗੇ ਤੇ ਨਾਲ ਦੀ ਪੱਠ ਤਾਂ ਵੇਚਤੀ ਤੇ ਇਹਨੂੰ ਰੱਖਿਆ ਹੋਇਆ। ਰੇਅਰ ਕਲਰ ਜਿਹਾ ਇਹਦਾ ਵੀ। ਅੱਜ ਸਾਰੀਆਂ ਬੱਕਰੀਆਂ ਨੂੰ ਅਚੰਭਾ ਜਿਹਾ ਲੱਗਿਆ ਪਿਆ ਗਾ। ਜਿਹੜੀਆਂ ਆਹ ਬੀਟਲ ਬੱਕਰੀਆਂ, ਇਹ ਵਾੜੀ 'ਚ ਵੜ ਜਾਂਦੀਆਂ, ਉਧਰ ਫਾਰਮ 'ਚ ਭੱਜ ਆਉਂਦੀਆਂ, ਖਾ ਲੈਂਦੀਆਂ ਜਾਂ ਉਧਰ ਭੱਜ ਜਾਂਦੀਆਂ। ਤੇ ਬਰਬਰੀਆਂ ਨੂੰ ਵੀ ਅਚੰਭਾ ਜਿਹਾ ਲੱਗਿਆ ਪਿਆ ਕਿਉਂਕਿ ਇਹ ਵਿਹੜੇ 'ਚ ਨਹੀਂ ਭੱਜੀਆਂ, ਆਪਦੀ ਉਧਰ ਵਾੜੀ 'ਚ ਤਾਂ ਭੱਜੀਆਂ ਫਿਰਦੀਆਂ ਗੀਆਂ। ਤੇ ਪਰ ਵਿਹੜੇ 'ਚ ਆਪਾਂ ਛੱਡ ਦਿੰਦੇ ਆ, ਪਰ ਇਹ ਨਹੀਂ ਸ਼ਾਮ ਨੂੰ ਛੱਡੀਆਂ ਅੰਦਰ ਤੇ ਸੁਬਾਹ ਛੱਡੀਆਂ ਇਹ ਆਪਦੇ ਥਾਂ ਟਿਕਾਣੇ ਤੇ। ਤੇ ਅੱਜ ਉਹ ਬਾਹਰ ਬੰਦ ਕੀਤੇ ਪਏ ਆ ਤੇ ਅਚੰਭੇ ਦੇ 'ਚ ਫਿਰਦੀਆਂ ਸਾਰੀਆਂ ਹੀ।
ਆਹ ਫਿਰਦੀ ਆਪਣੀ ਕਾਲੀ ਪੱਠ, 36-37 ਇੰਚ ਕੱਦ ਹੋ ਗਿਆ ਇਹਦਾ, ਕ੍ਰੋਸ ਨਹੀਂ ਕਰਵਾਈ ਗਈ ਹਜੇ ਤੱਕ ਆਪਾਂ ਇਹ, ਤੇ ਚਾਰ ਦੰਦ ਤੇ ਕ੍ਰੋਸ ਕਰਵਾਵਾਂਗੇ। ਹਜੇ ਤੱਕ ਮੈਂ ਸੋਚਿਆ ਵੀ ਚੱਲ ਕੱਦ ਕਢਾਵਾਂ, ਕਿਉਂਕਿ ਪਹਿਲਾਂ ਸਾਡੀ ਆਹ ਪੱਠ ਖੀਰੀ ਬਣ ਗਈ ਸੀਗੀ, ਪਰ ਦੁੱਧ ਨੂੰ ਤਾਂ ਬਹੁਤ ਚੰਗੀ ਆ ਇਹ। ਇਹਨੇ ਵੀ ਇੱਕੋ ਕਹਿਰੀ ਪੱਠ ਦਿੱਤੀ ਸੀ ਕਾਲੇ ਰੰਗ ਦੀ, ਇੱਥੇ ਹੀ ਫਿਰਦੀ ਹੈ ਨਿੱਕੀ ਪੱਠ, ਬਹੁਤ ਸੋਹਣੀ ਇਹਦੀ। ਉਹ ਭੱਜ ਗਈ ਜਿਹੜੀ ਹੋ ਜਾਂਦੀ ਕਾਲੀ ਪੱਠ, ਬਹੁਤ ਸੋਹਣੀ ਟੌਪ ਦੀ ਨੱਕ ਨਕੌੜੇ ਦੀ ਪੱਠ ਬਹੁਤ ਘੈਂਟ ਦਿੱਤੀ ਇਹਨੇ ਇਹ, ਆ ਵੇਖੋ।
ਉਹ ਪੱਠ ਉਹ ਆ ਹਨਾ
ਤੇ ਇਹਦਾ ਬੱਚਾ ਵੀ ਆਪਣਾ ਬਰੀਡਰ ਬਣੂਗਾ ਬਹੁਤ ਸੋਹਣਾ, ਮਾਨਸਾ ਜ਼ਿਲ੍ਹੇ 'ਚ ਗਿਆ, ਚਿੱਟੀ ਦਾ, ਕਾਲੇ ਮੂੰਹ ਵਾਲੀ ਦਾ। ਤੇ ਆਹ ਪੱਠ ਵੀ ਆਪਣੀ ਬਹੁਤ ਸੋਹਣੀ ਆ, ਆਪਣੀ ਪੱਠ ਆ, ਕੰਨ ਮੁੜਿਆ ਜਿਹਾ ਇਹਦਾ ਮਾੜਾ ਜਿਹਾ, ਵੈਸੇ ਊਂ ਹੈ ਸਿੱਧਾ, ਕਈ ਵਾਰੀ ਊਂ ਮੁੜ ਜਾਂਦਾ ਤੁਰੀਆਂ ਫਿਰਦੀਆਂ ਦਾ ਜਦੋਂ ਹਿਲਾਈ ਜਾਂਦੀਆਂ ਹਨਾ। ਤੇ ਆਹ ਆਪਣੇ ਕੋਲ ਕੁਆਲਿਟੀ ਆ ਇੰਨੀ ਕੁ, ਤੇ ਵੇਖ ਕੇ ਜ਼ਰੂਰ ਦੱਸਿਓ ਵੀ ਚੰਗੀ ਆ ਕਿ ਮਾੜੀ ਆ।
ਪਰ ਬੱਕਰਾ ਚੰਗਾ।
ਹਾਂ, ਬਾਕੀ ਆਪਾਂ ਇਹ ਨਾ ਆਪਣੇ ਜਿੰਨੇ ਵੀ ਆਪਦੇ ਘਰ ਦੇ ਜਾਨਵਰ ਆ ਸਾਰੇ ਸਾਫ਼ ਸੁਥਰੇ ਆ।
ਹਾਂ, ਇਹ ਲਿਆਂਦਾ ਬਾਹਰੋਂ।
ਜਿਵੇਂ ਆਹ ਪੱਠ ਫਿਰਦੀ ਆ, ਆਹ ਬੱਕਰੀਆਂ ਸਾਰੀਆਂ, ਕਿਸੇ ਦੇ ਵੀ ਇੰਨੀ ਵੀ ਮੈਲੀਆਂ ਨਹੀਂ ਹੁੰਦੀਆਂ ਗੀਆਂ। ਬੀਟਲ ਦੇ ਵਿੱਚ ਵੀ ਸਾਰੀਆਂ ਸਾਫ਼ ਸੁਥਰੀਆਂ, ਤੇ ਇਕੱਲਾ ਇਹ ਬੱਚਾ ਬਾਹਰੋਂ ਆਇਆ ਵਿਆ, ਤੇ ਇਹ ਸੂਰ ਵਾਂਗੂ ਹਰ ਵਕਤ ਲਿਬੜਿਆ ਹੀ ਰਹਿੰਦਾ, ਲੰਮਾ ਪੈ ਜਾਂਦਾ, ਲਿਟ ਜਾਂਦਾ, ਤੇ ਐਂ ਨੀ ਗਾ ਵੀ ਸਾਫ਼ ਸੁਥਰਾ ਵੀ, ਪਰ ਨਹੀਂ ਲਿਬੜਿਆ ਰਹਿੰਦਾ। ਪਰ ਆਪਾਂ ਇਹਨਾਂ ਨੂੰ ਆਪਦੀਆਂ ਬੱਕਰੀਆਂ ਤੇ ਪਾਲ ਲਿਆ, ਦੁੱਧ ਪਿਆਉਣੇ ਆ ਦੋਵੇਂ ਟਾਈਮ ਇਹਨੂੰ। ਤੇ ਜਿੱਦਾਂ ਲੈ ਕੇ ਆਂਦਾ ਇਹਦਾ ਢਿੱਡ ਹੀ ਦਿੰਦਾ ਸੀ ਇਕੱਲਾ, ਤੇ ਬੇਕਾਰ ਸੀਗਾ ਇਹ ਬਿਲਕੁਲ ਹੀ ਜਮਾਂ। ਤੇ ਹੁਣ ਇਹ ਮਸਤ ਆ ਵਿਆ ਪੂਰਾ। ਤੇ ਵੈਸੇ ਊਂ ਖਾ ਗਈਆਂ ਜਵਾਰ ਨੂੰ, ਆ ਦੇਖੋ ਤੁਸੀਂ ਵਾਹਵਾ ਛਾਂਗਤੀ ਇਹਨਾਂ ਨੇ ਮੂਹਰੋਂ ਟੂਸੇ ਜੇ, ਰੱਜ ਲੈਣਗੀਆਂ। ਮੀਂਹ ਦਾ ਮੌਸਮ ਆ, ਮੀਂਹ ਐ ਨਹੀਂ ਪਤਾ ਰਾਤ ਨੂੰ ਫੇਰ ਆ ਜੇ ਹਨਾ। ਕੱਲ੍ਹ ਦਾ ਚੱਲਿਆ ਵਿਆ ਸਿਸਟਮ ਇਹ।
ਜੇ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ ਐਂਡ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਆਪਣੇ ਛੋਟੀ ਜੀ ਵਲੌਗ ਸੀਗਾ, ਆਪਾਂ ਤੁਹਾਨੂੰ ਸਾਰੇ ਜਾਨਵਰ ਵਿਖਾਤੇ। ਬਾਕੀ ਆਪਾਂ ਹੁਣ ਇਹਨਾਂ ਨੂੰ ਘੰਟਾ ਜਾਂ ਡੇਢ ਘੰਟਾ ਹੋਰ ਰੱਖਾਂਗੇ ਬਾਹਰ, ਆਪਦਾ ਇਹ ਖੱਡ ਪੈਰ ਖੋਲ ਕੇ ਰੱਜ ਰੁੱਜ ਰੱਜ ਲੈਣਗੀਆਂ ਤੇ ਫਿਰ ਆਪਾਂ ਇਹਨਾਂ ਨੂੰ ਅੰਦਰ ਕਰਾਂਗੇ। ਆਪਣੀਆਂ ਇਹ ਬੱਕਰੀਆਂ ਤੁਸੀਂ ਵੇਖ ਲਈਆਂ, ਪਰ ਆਪਾਂ ਨਾ ਬਰੀਡਰ ਨਹੀਂ ਕੱਢਿਆ ਆਪਣਾ, ਆਹ ਬੀਟਲ ਵਾਲਾ ਬਰੀਡਰ ਹੈ, ਉਹ ਉੱਥੇ ਇਕੱਲਾ ਹੁਣ ਰੌਲਾ ਪਾਈ ਜਾਂਦਾ। ਉਹ ਵੀ ਕਹਿੰਦਾ ਵੀ ਮੈਨੂੰ ਬਾਹਰ ਕੱਢੋ, ਪਰ ਉਹ ਨਾ ਹਰਾ ਖਾ ਕੇ ਖੁਸ਼ ਨਹੀਂ ਐਡਾ, ਬਸ ਉਹਨੇ ਛਾਲਾਂ ਛੂਲਾਂ ਮਾਰਨੀਆਂ ਹੁੰਦੀਆਂ, ਉਹਨੂੰ ਸੁੱਕਾ ਨੀਰਾ ਖਾ ਕੇ ਖੁਸ਼ ਹੈਗਾ। ਉੱਥੇ ਉਹਨੂੰ ਨੀਰਾ ਪਾ ਕੇ ਚਲੋ ਖੁਰਾਕ ਪਾ ਦਿਆਂਗੇ ਉਹਦੀ, ਤੇ ਉਹਨੂੰ ਜਾਂ ਗੇੜਾ ਜਿਹਾ ਕਢਾ ਲਿਆਵਾਂਗੇ, ਮੌਸਮ ਠੀਕ ਰਿਹਾ ਤਾਂ ਖੇਤ ਤੱਕ।
ਜਿਹੜੀ ਉਹ ਡੇਕ ਦੇ ਕੋਲੇ ਫਿਰਦੀ ਹੈਗੀ ਚਿੱਟੀ ਬੱਕਰੀ, ਇਹ ਆਪਣੀ ਸਭ ਤੋਂ ਪੁਰਾਣੀ ਬੱਕਰੀ ਆ। ਜਿਵੇਂ ਆਪਾਂ ਕਹਿੰਦੇ ਬੀਟਲਾਂ ਤੋਂ ਸਭ ਤੋਂ ਪੁਰਾਣੀ ਬੱਕਰੀ ਇਹ ਲਿਆਂਦੀ। ਇਹ ਬੱਕਰੀ ਆਪਾਂ ਦੋ ਦੰਦ ਲਿਆਂਦੀ ਸੀ ਕ੍ਰਾਸ ਹੋਣ ਵਾਲੀ ਛੋਟੀ ਪੱਠ, ਤੇ ਜਾਨਵਰ ਜਿਹੜੇ ਨੇ ਬੱਚੇ ਇਹਦੇ ਹੈਗੇ ਉਹ ਬਹੁਤ ਵਧੀਆ ਆਏ ਹੈਗੇ। ਇਹਦੀਆਂ ਪੱਠਾਂ ਦੇ ਬੱਚੇ ਬਹੁਤ ਵਧੀਆ ਆਏ ਆ, ਪੂਰੇ ਤਕੜੇ ਬਰੀਡਰ ਬਣਨ ਵਾਲੇ ਬੱਚੇ ਹੁੰਦੇ ਹੈਗੇ। ਤੇ ਇਹਦੇ ਤਾਂ ਫਿਰ ਹੈਗੀ, ਇਹਦੇ ਬੱਚੇ ਆਪਾਂ ਪੂਰੇ ਚੰਗੇ ਰੇਟਾਂ ਦੇ ਵਿੱਚ ਵੇਚੇ ਹੈਗੇ। ਮੱਖੀ ਚੀਨੇ ਹੁੰਦੇ ਹੈਗੇ ਜ਼ਿਆਦਾਤਰ ਤਾਂ ਇਹਦੇ ਬੱਚੇ, ਤੇ ਉਹ ਫਿਰ ਬਾਹਰਲੀਆਂ ਸਟੇਟਾਂ ਵਾਲੇ ਲੈ ਕੇ ਜਾਂਦੇ ਆ, ਕੋਈ ਰਾਜਸਥਾਨ ਲੈ, ਇਹਦੇ ਬੱਚੇ ਤਾਂ ਫਿਰ ਉੱਧਰ ਹੀ ਮੰਗ ਜ਼ਿਆਦਾ ਕਰਦੇ ਹੈਗੇ। ਜਿਹੜੀ ਉਹ ਚਿੱਟੀ ਫਿਰਦੀ ਹੈਗੀ, ਉਹ ਵੀ ਸਿੰਗ ਦੇਖ ਲਓ ਉਹਦੇ, ਨੱਕ ਨੁੱਕ ਵੇਖ ਲਓ, ਕੱਦ ਵੇਖ ਲਓ, ਇਹ ਵੀ ਬਹੁਤ ਚੰਗੀ ਕੁਆਲਿਟੀ ਦੇ ਤੇ ਬੱਚੇ ਵੀ ਬਹੁਤ ਚੰਗੀ ਕੁਆਲਿਟੀ ਦੇ। ਜਿਹੜੀ ਆਪਾਂ ਪਹਿਲਾਂ ਵਿਖਾਈ ਸੀ ਉਹ ਚਿੱਟੇ ਮੂੰਹ ਵਾਲੀ ਦਿਨਾਂ ਦੇ ਸੂਣ ਵਾਲੀ ਆ, ਭਲਵਾਨ ਦੀ ਮਾਂ, ਇਹ ਵੀ ਉਸੇ ਦੀ ਉਹ ਪੱਠ ਹੈਗੀ। ਤੇ ਜਿਵੇਂ ਕਹਿ ਦਈਏ ਉਹਦੇ ਬੱਚੇ ਬਹੁਤ ਚੰਗੇ ਹੈਗੇ, ਉਵੇਂ ਆਹ ਪੱਠਾਂ ਦੇ ਬੱਚੇ ਵੀ ਬਹੁਤ ਚੰਗੇ ਹੈਗੇ।